ਬਿਹਤਰੀਨ ਐਕਟਰ ਦੀ ਇੰਨੀ ਵਧੀਆ ਸਾਈਡ ਸਾਨੂੰ ਦੇਖਣ ਨੂੰ ਮਿਲੀ, ਕਿਉਂਕਿ ਬਹੁਤ ਵਾਰ ਇਦਾਂ ਹੁੰਦਾ ਹੈ ਕਿ ਨਾ ਪ੍ਰੋਡਿਊਸਰ ਹੁੰਦਾ, ਯਾਰ ਇਹ ਸਟਰੋਂਗ ਲੱਗਦਾ ਕੈਰੈਕਟਰ ਹੈ ਨਾ, ਇਹਨੂੰ ਮੈਂ ਡਿਮ ਕਰਦਾ। ਆਪਾਂ ਕਿੰਨਿਆਂ ਨੂੰ ਕਹਿੰਦੇ ਸੁਣਿਆ। ਤੁਹਾਡਾ ਕੈਰੈਕਟਰ ਐਸਾ ਸੀਗਾ ਜਿਹਨੂੰ ਦੇਖ ਕੇ ਨਾ ਐਂ ਲੱਗਿਆ ਯਾਰ ਇਹ ਵਾਲੀ ਨਿਮਰਤ ਕਿੱਥੇ ਸੀਗੀ, ਹੈ ਨਾ? ਕਿਰਨਾਂ ਨੇ ਜ਼ਿੰਦਗੀ 'ਚ ਕੁਛ ਤਾਂ ਚੇਂਜ ਲਿਆਂਦਾ ਹੋਏਗਾ ਨਾ ਐਜ਼ ਅ ਐਕਟਰ, ਜਦੋਂ ਤੁਹਾਨੂੰ ਆਡੀਅੰਸ ਦੇਖਦੀ ਹੈ, ਹੈ ਨਾ?
ਡੈਫੀਨੇਟਲੀ ਗ੍ਰਾਫ ਦੇ ਵਿੱਚ ਵਾਧਾ ਤੇ ਪਿਆ ਹੀ ਹੈ ਔਰ ਮੈਂ ਵੀ ਆਪਣੀ ਨਵੀਂ ਚੀਜ਼ ਐਕਸਪਲੋਰ ਕੀਤੀ ਹੈ ਕਿ ਇਦਾਂ ਦਾ ਕਿਰਦਾਰ ਜਿਹੜਾ ਬਹੁਤ ਲਾਊਡ ਆ, ਉਹ ਵੀ ਮੈਂ ਕਰ ਸਕਦੀ ਹਾਂ, ਪਲੇ ਕਰ ਸਕਦੀ ਹਾਂ।
ਹੂੰ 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 ਜੀ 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 ਬਿਲਕੁਲ। ਹੂੰ ਹੂੰ ਤੇ ਅੱਜ ਤਾਂ ਨਿਰਮਲ ਰਿਸ਼ੀ ਮੈਮ ਕਹਿ ਰਹੇ ਸੀ, ਕਹਿੰਦੇ ਇਹ ਜੋ ਕੁੜੀ ਹੈਗੀ ਹੈ ਇਹ ਮੇਰੇ ਨਾਲ ਇੰਨੀ ਲੜੀ ਹੈ।
ਬਾਕੀ ਮੈਂ ਪਿੰਡ ਰਹੀ ਹਾਂ ਤਾਂ ਮੈਂ ਉਹ ਸਾਰਾ ਮਾਹੌਲ ਚਾਲ ਦੇਖਿਆ ਆ, ਉਹ ਮੈਨਰਿਜ਼ਮ, ਕਿਵੇਂ ਬੋਲਣਾ, ਤੁਰਨਾ, ਉੱਠਣਾ, ਬੈਠਣਾ।
ਹੂੰ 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 ਹੂੰ।
ਸੋ I think ਉਹ ਚੀਜ਼ਾਂ ਕਰਕੇ ਵੀ ਥੋੜਾ ਜਿਹਾ ਮੈਨੂੰ ਪਤਾ ਆ।
ਕਿਆ ਬਾਤ ਹੈ। ਤੇ ਐਮੀ ਵੀਰੇ, ਜਦ ਇੱਕ ਪ੍ਰੋਡਿਊਸਰ ਤੁਹਾਡਾ ਬਹੁਤ ਚੰਗਾ ਦੋਸਤ ਹੁੰਦਾ ਆ, ਉਹ ਕਿੰਨੇ ਕੁ ਲੈਵਰੇਜਸ ਤੁਹਾਡੇ ਉੱਤੇ ਲੈ ਲੈਂਦਾ ਹੈ ਤੇ ਬੰਦਾ ਲਾਈਕ ਐਵੇਂ ਆ ਵੀ ਕਰਦੇ, ਐਵੇਂ ਆ ਵੀ ਏਦਾਂ ਹੋ ਜਾਵੇ, ਏਦਾਂ ਹੁੰਦਾ?
ਲੈਵਰੇਜਸ ਕਹਿੰਦੇ?
ਲਾਈਕ ਕਿ ਫਾਇਦਾ ਚੁੱਕ ਲੈਂਦਾ ਤੁਹਾਡਾ ਇੱਕ ਤਰ੍ਹਾਂ?
ਨੋ ਨੋ ਨੋ, ਫਾਇਦਾ ਕਾਹਦੇ ਚੱਕਣਾ?
ਬਿਲਕੁਲ ਨਹੀਂ।
ਉਹ ਫਿਲਮ ਬਣ ਜੇ ਬੜੀ ਗੱਲ, ਫਾਇਦੇ ਚੱਕਣੇ ਉਹਨੇ ਵੀ ਇਹ ਵੇਲੇ ਸਰ ਆ ਜੇ, ਇੰਨੀ ਬੜੀ ਗੱਲ ਆ।
ਮੈਂ ਵੀ ਉਹੀ ਸੋਚ ਰਹੀ ਸੀ।
ਹਾਂ, ਐਮੀ ਲੇਟ ਆਉਣ ਤੇ ਕੀ ਕੀ ਬਹਾਨੇ ਲਾਉਂਦੇ ਨੇ?
ਤੇ ਉਹ ਨਹੀਂ ਨਹੀਂ, ਉਹ ਚ ਕਾਹਦੇ ਫਾਇਦੇ? ਨਾਲੇ ਨਹੀਂ, ਨਾਰਮਲ ਜੀ ਚੀਜ਼ ਆ, ਕਾਮਨ ਸੈਂਸ ਦੀ ਗੱਲ ਆ ਪੁਨੀਤ ਵੀਰੇ।
ਹਾਂ।
ਮੈਂ ਫੋਰ ਐਗਜ਼ਾਮਪਲ ਕੋਈ ਫਿਲਮ ਬਣਦੀ ਆ ਸਾਰੇ ਬੰਦਿਆਂ ਦੇ ਐਫਰਟ ਨਾਲ, ਰਾਈਟ?
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਉਹ ਇਕੱਲੇ ਬੰਦੇ ਦੇ ਕੰਮ ਨਾਲ ਨਹੀਂ। ਤੇ ਉਹ ਜੇ ਆਪਾਂ ਕਿਸੇ ਤੋਂ ਉਂਝ ਵੀ ਪੈਸੇ ਫੜੇ ਆ ਕਿਸੇ ਚੀਜ਼ ਦੇ, ਤੇ ਉਹ ਨਿਭਾਉਣਾ ਚਾਹੀਦਾ।
ਹੂੰ ਹੂੰ ਹੂੰ
ਜਦੋਂ ਭਾਈਚਾਰਾ ਆ ਜਾਵੇ, ਯਾਰੀ ਦੋਸਤੀ ਆ ਜਾਵੇ, ਉੱਥੇ ਤਾਂ ਸਮਾਂ ਦੀ ਬੰਦੇ ਨੂੰ ਹੋਰ 100 ਪਲੱਸ ਘਰੋਂ ਹੀ ਕਰਨਾ ਚਾਹੀਦਾ, ਰਾਈਟ?
ਹੂੰ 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 ਜੀ ਜੀ ਹੂੰ ਹੂੰ
ਆਪਣੇ ਪੱਲਿਓਂ ਹੀ ਤੁਸੀਂ ਉਹਨੂੰ ਚੀਜ਼ ਨੂੰ ਡਬਲ ਟ੍ਰਿਪਲ ਕਰਕੇ ਮੋੜੋ ਵੀ ਯਾਰ ਅੱਜ ਵੀ ਸੇਮ ਗਰੁੱਪ 'ਚ ਪੈਸੇ ਲੱਗੇ ਆ, ਵੀ ਚਾਰ ਬੰਦੇ ਨੂੰ ਚਾਰ ਪੈਸੇ ਰਲ ਜਾਣ, ਉਹ ਬੰਦੇ ਨੂੰ ਚਾਅ ਚੜ੍ਹਦਾ ਹੀ ਹੈ।
ਜੀ। ਹੂੰ ਹੂੰ ਐਗਜ਼ੈਕਟਲੀ।
ਤੇ ਕੋਈ ਤੀਜੇ ਦੇ ਵੀ ਤਾਂ ਬਣਨੇ ਹੀ ਆ, ਜੇ ਉਹਦੇ ਨਾਲ ਉਹਨੂੰ ਤਾਂ ਉਹਦੇ ਵੀ ਤਾਂ ਬਣੇ ਹੀ ਆ ਕਿਤੇ।
ਹੂੰ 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 ਹੂੰ
ਮੈਂ ਨਹੀਂ ਕਹਿੰਦਾ ਵੀ ਮੈਂ ਬਣਾ ਕੇ ਦਿੱਤੇ ਆ, ਉਹ ਅਕਾਲ ਪੁਰਖ ਆ ਮਹਾਰਾਜ ਬਣਾਉਣੇ ਵਾਲਾ।
ਹੂੰ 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 ਜੀ ਜੀ।
ਵੀ ਉਂਝ ਵੀ ਜੇ ਮਤਲਬ ਉਹਦੀ ਫਿਲਮ ਵੀ ਤਾਂ ਹਿੱਟ ਹੋਈ ਹੋਈ ਆ ਤੀਜੇ ਬੰਦੇ ਦੀ, ਤੇ ਜੇ ਆਪਣੇ ਘਰ ਦੇ ਬੰਦੇ ਦੀ ਹੋ ਜੂਗੀ ਤਾਂ ਕਿੰਨੀ ਵਧੀਆ ਗੱਲ ਹੈ, ਹਨਾ?
ਹੂੰ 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 ਐਗਜ਼ੈਕਟਲੀ।
ਤੇ ਉਹ ਬੰਦਾ ਕਰਦਾ ਹੀ ਆ ਪੱਲਿਓਂ।
ਬਟ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਲੋਕ ਅੱਜ ਕੱਲ ਇੱਕ ਦੂਜੇ ਦੀ ਖੁਸ਼ੀ 'ਚ ਖੁਸ਼ ਹੋਣਾ ਭੁੱਲ ਗਏ ਨੇ,
ਹਾਂ, ਉਹ ਗੱਲ ਤੁਹਾਡੀ ਸਹੀ ਆ, ਹਟ ਗਏ ਲੋਕ, ਪਰ ਹੋਣਾ ਚਾਹੀਦਾ ਪਤਾ।
ਹੈ ਨਾ? ਹੂੰ
ਪਰ ਮੈਂ ਵੀ ਭੌਂ ਝੌਂ ਕੇ ਸਾਰਾ ਕੁਝ ਇੱਥੇ ਹੀ ਆ।
ਹੂੰ ਹੂੰ
ਰੱਬ ਬਹੁਤ ਵੱਡੀ ਚੀਜ਼ ਆ, ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ, ਉਹਨੇ ਸਾਰਾ ਕੁਝ ਝੂਠ ਸੱਚ ਸਾਰਾ ਕੁਝ ਅੱਖਾਂ ਦੇ ਸਾਹਮਣੇ ਲੈ ਹੀ ਆਉਣਾ, ਅੱਜ ਨਾ ਆਊਗਾ।
ਹੂੰ ਹੂੰ
ਉਹਦਾ ਜਿਹੜਾ ਜਿਵੇਂ ਉਹ ਨਾ ਉਹ ਜਿਹੜਾ ਪੜਦਾ ਜਾਂ ਕੀ ਹੁੰਦਾ, ਉਗੜ ਹੀ ਜਾਣਾ, ਕੀ ਹੁੰਦਾ ਹੁੰਦਾ ਵਰਡ ਨਹੀਂ ਮੈਨੂੰ ਐਗਜ਼ੈਕਟ ਆ ਰਿਹਾ ਆ, ਪੜਦਾ ਚੱਕਿਆ ਜਾਣਾ, ਹਾਂ ਹਾਂ, ਬੜਾ।
ਪਰਦਾ ਚੁੱਕਿਆ ਜਾਣਾ ਹੈ, ਹਨਾ? ਘੜਾ ਭਰ ਜਾਣਾ ਹੈ, ਘੜਾ ਭਰ ਜਾਣਾ।
ਤੇ ਉਹ ਸਾਰੀਆਂ ਚੀਜ਼ਾਂ ਮਹਾਰਾਜ ਨੇ ਲੈ ਆਉਣੀ। ਬਾਕੀ ਜਿਹੜੀ ਤੇਰੀ ਗੱਲ ਆ ਨਾ ਵੀ ਉਹ ਲੋਕ ਖੁਸ਼ ਹੋਣਾ ਬੰਦ ਕਰ ਗਏ ਇੱਕ ਦੂਜੇ ਦੀ ਸਕਸੈਸ ਤੇ, ਤੇ ਉਹ ਯਾਰ ਖੁਸ਼ ਹੋਣੇ ਚਾਹੀਦੇ ਨੇ।
ਹੂੰ ਹੂੰ ਜੀ ਜੀ।
ਮਹਾਰਾਜ ਨੇ ਕਰਮਾਂ ਦਾ ਲਿਖਿਆ ਸਾਰਿਆਂ ਦਾ ਆਪੋ ਆਪਣਾ, ਉਹ ਤੇ ਸਾਰਿਆਂ ਨੂੰ ਮਿਲਣਾ ਹੀ ਹੈ, ਠੀਕ ਨਹੀਂ?
ਹੂੰ ਹੂੰ ਹੂੰ
ਤੇ ਉਹ ਜੇ ਤੁਹਾਨੂੰ ਵੀ ਮਹਾਰਾਜ ਨੇ ਕਿਤੇ ਨਾ ਕਿਤੇ ਚੀਜ਼ ਜਗ੍ਹਾ ਤੇ ਨਿਭਾਇਆ ਤੇ ਅਕਾਲ ਪੁਰਖ ਨੇ ਏਡੀ ਕਿਰਪਾ ਕੀਤੀ ਹੈ, ਤੁਸੀਂ ਥੋੜ੍ਹੀ ਮਿਹਨਤ ਕੀਤੀ ਤਾਂ ਵੀ ਤੁਹਾਨੂੰ ਅਕਾਲ ਪੁਰਖ ਨੇ ਇੰਨਾ ਦਿੱਤਾ।
ਜੀ,
ਤੇ ਜਦੋਂ ਕਿਸੇ ਨੂੰ ਸਕਸੈਸ ਮਿਲਦੀ ਆ ਤਾਂ ਉਹਦੇ ਤੁਸੀਂ ਸ਼ਰੀਕ ਹੋਵੋ, ਉਹਦੀ ਸਕਸੈਸ ਨੂੰ ਇੰਜੋਏ ਕਰੋ ਨਾਲ ਆਪਣੇ।
ਬਿਲਕੁਲ। ਹੂੰ
ਓਬਵੀਅਸਲੀ ਜਿਵੇਂ ਪਹਿਲਾਂ ਇੰਟਰਵਿਊ ਦੇ ਵਿੱਚ ਗੱਲ ਕਰਦੇ ਸੀਗੇ ਵੀ ਯਾਰ ਚਾਰ ਫਿਲਮਾਂ ਚੱਲਦੀਆਂ ਨੇ ਜਾਂ ਪੂਰੀ ਇੰਡਸਟਰੀ 'ਚ 10, 15, 20 ਫਿਲਮਾਂ ਸਾਲ ਦੀਆਂ ਚੱਲਣਗੀਆਂ ਤੇ ਸਕਸੈਸ ਜਿਹੜੀ ਉਹ ਇੰਡਸਟਰੀ 'ਚ ਆਊਗੇ ਨਾ, ਜਿਹੜਾ ਉਨਾ ਜ਼ਿਆਦਾ ਪੈਸਾ ਉਹ ਆ ਕੇ ਪਹੁੰਚ ਜਾਓਗੇ।
ਜੀ। ਹੂੰ ਹੂੰ
ਜੇ ਤੁਸੀਂ ਸੈਲਫਿਸ਼ ਹੋ ਕੇ ਵੀ ਸੋਚੋ ਤੇ ਉਹ ਜੇ ਕੋਈ 200 400 ਕਰੋੜ ਰੁਪਏ ਰਿਕਵਰ ਹੋ ਗਿਆ, ਵੰਡਿਆ ਤਾਂ ਉਹਨਾਂ ਹੀ 10 20 ਬੰਦਿਆਂ 'ਚ ਜਾਣਾ, ਉਹਨਾਂ ਨੂੰ ਹੀ ਮਿਲੂਗਾ।
ਬਿਲਕੁਲ ਬਿਲਕੁਲ।
ਵਾਰੀ ਸਿਰ ਉਧਰ ਫੜ ਕੇ ਉਹਨੂੰ ਦੇ ਦਿੱਤਾ, ਉਧਰ ਫੜ ਕੇ ਉਹਨੂੰ ਦੇ ਦਿੱਤਾ, ਵੀ ਉਹਦੇ ਨਾਲ ਫਿਲਮ ਕਰ ਲਈ, ਉਹਦੇ ਨਾਲ।
ਹੂੰ ਹੂੰ ਜੀ।
ਜੇ ਬਣਨਗੀਆਂ ਹੀ ਨਹੀਂ, ਫਿਰ ਸਾਰੀ ਘਰੋਂ ਘਰੀ ਬੈਠੇ, ਫਿਰ ਤੇ ਓਕੇ ਆ ਕੰਮ।
ਹੂੰ।
ਫਿਰ ਤਾਂ ਮਤਲਬ ਜਿਹੜੇ ਰਿਪੋਰਟਰਸ ਵੀ ਨੇ ਜਾਂ ਜਿਹੜੇ ਮਤਲਬ ਵਿੱਚੋਂ ਜਿਹੜੇ ਰਿਵਿਊਜ਼ ਵੀ ਕਰਦੇ ਨੇ, ਮਾੜਾ ਚੰਗਾ ਬੋਲਦੇ, ਉਹ ਕੱਲ ਨੂੰ ਕਿਹਨੂੰ ਬੋਲਣਗੇ?
ਬਿਲਕੁਲ ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ।
ਜੇ ਮੈਂ ਕੰਮ ਹੀ ਨਹੀਂ ਕਰੂੰਗਾ, ਫਿਰ ਮੇਰੇ ਬਾਰੇ ਮਾੜਾ ਕਿੱਦਾਂ ਬੋਲਣਗੇ ਭਾਜੀ?
ਹੂੰ
ਜੇ ਮੈਂ ਕੰਮ ਕਰੂੰਗਾ ਤੇ ਤਦੇ ਬੋਲਣਗੇ।
ਹੂੰ
ਕੰਮ ਮੈਂ ਤਾਂ ਕਰੂੰਗਾ ਜੇ ਪ੍ਰੋਡਿਊਸਰ ਪੈਸਾ ਦੇਣਗੇ ਮੈਨੂੰ, ਜੇ ਪ੍ਰੋਡਿਊਸਰਾਂ ਕੋਲੇ ਹੋਊਗਾ।
ਹੂੰ ਹੂੰ।
ਸੋ ਉਹੀ ਸਰਕਲ ਆ ਭਾਜੀ।